ਮੈਂ ਦੀਪ ਮਜੀਠੀਆ, ਤੁਸੀਂ ਵੇਖ ਰਹੇ ਹੋ Deep punjab news channel. ਕਲਸ ਯਾਤਰਾ ਪਹੁੰਚੀ ਅੰਮ੍ਰਿਤਸਰ ਕੇਂਦਰੀ ਭਗਵਾਨ ਵਾਲਮੀਕਿ ਜੀ ਮੰਦਿਰ ਵਿਖੇ। ਵਾਲਮੀਕੀ ਮੰਦਿਰ ਦੇ ਪ੍ਰਬੰਧਕਾਂ ਵੱਲੋਂ ਕੀਤਾ ਗਿਆ ਨਿੱਘਾ ਸਵਾਗਤ।
वाल्मीकि धर्म का, वाल्मीकि धर्म का गर्व से कहो, अदब से कहो, जय वाल्मीकि कहो, जो बोले ਸੋ ਨਿਰਭੈ।
ਮੈਂ ਕੇਂਦਰੀ ਵਾਲਮੀਕੀ ਮੰਦਿਰ ਕਮੇਟੀ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ, ਜਿਵੇਂ ਕਿ ਸਾਡੇ ਚੇਅਰਮੈਨ ਸ਼੍ਰੀ ਵਿਮਲ ਜੀ, ਅ, ਸ਼- ਅ, ਪ੍ਰਧਾਨ ਸ਼੍ਰੀ ਯੋਗਰਾਜ ਮਲਹੋਤਰਾ ਜੀ, ਸੀਨੀਅਰ ਵਾਈਸ ਪ੍ਰਧਾਨ ਅ, ਸ਼੍ਰੀ ਤਰਲੋਕ ਗਿੱਲ ਜੀ, ਅਸ਼ੋਕ ਭੱਟੀ ਜੀ ਕੈਸ਼ੀਅਰ ਔਰ ਰਜਿੰਦਰ ਨੀਟੂ ਜੀ ਸੰਗਠਨ ਸਚਿਵ, ਅ, ਸੈਕਟਰੀ ਜਿਹੜੇ ਹੈਗੇ ਨੇ, ਅ, ਰਾਜਨ ਸੋਤਾ ਜੀ ਵੀ ਇੱਥੇ ਅੱਜ ਉਪਲਬਧ ਰਹੇ ਨੇ। ਅ, ਹਰੀਸ਼ ਪਟਵਾਰੀ ਜੀ ਆਰਗੇਨਾਈਜ਼ਿੰਗ ਸੈਕਟਰੀ ਆਪਣੀਆਂ ਸੇਵਾਵਾਂ ਦੇ ਰਹੇ ਨੇ ਔਰ ਕੇਂਦਰੀ ਵਾਲਮੀਕੀ ਮੰਦਿਰ ਪ੍ਰਬੰਧਕ ਕਮੇਟੀ ਵੱਲੋਂ ਅਸੀਂ ਕਲਸ਼ ਯਾਤਰਾ ਦਾ ਅ, ਸਵਾਗਤ ਕਰਦੇ ਹਾਂ। ਔਰ ਸ- ਬੜੀ ਖੁਸ਼ੀ ਦੀ ਗੱਲ ਹੈ ਕਿ ਬਬਲਾ ਮਹੰਤ ਜੀ ਨੇ ਵੀ ਆ ਕੇ ਇਹ ਕੇਂਦਰੀ ਵਾਲਮੀਕੀ ਮੰਦਿਰ ਪ੍ਰਬੰਧਕ ਕਮੇਟੀ ਦੇ ਸਦੱਸਿਆਂ ਨੂੰ ਔਰ ਜਿੰਨੇ ਵੀ ਕਲਸ਼ ਯਾਤਰਾ ਸ- ਲੈ ਕੇ ਆਏ ਨੇ, ਉਹਨਾਂ ਨੂੰ ਆਪਣਾ ਆਸ਼ੀਰਵਾਦ ਦਿੱਤਾ ਹੈ। ਅਸੀਂ ਉਹਨਾਂ ਦਾ ਵੀ ਅ, ਸਵਾਗਤ ਕਰਦੇ ਹਾਂ। ਸਾਡੇ ਅ, ਮੰਤਰੀ ਸਾਹਿਬ ਵੀ ਸਾਡੇ ਨਾਲ ਹਮੇਸ਼ਾ ਅ, ਮੋਢੇ ਨਾਲ ਮੋਢਾ ਜੋੜ ਕੇ ਖਲੋਂਦੇ ਨੇ, ਆਪਣੀਆਂ ਸੇਵਾਵਾਂ ਦਿੰਦੇ ਰਹਿੰਦੇ ਨੇ। ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਕਲਸ਼ ਯਾਤਰਾ ਦੇ ਸੰਬੰਧ ਦੇ ਵਿੱਚ ਅ, ਕੇਂਦਰੀ ਵਾਲਮੀਕੀ ਮੰਦਿਰ ਪ੍ਰਬੰਧਕ ਕਮੇਟੀ ਦੇ ਵਿੱਚ ਆਏ ਆ। ਅਸੀਂ ਅ, ਬੜਾ ਅੱਜ ਖੁਸ਼ੀ ਦੀ ਲਹਿਰ ਹੈ। ਜਿਸ ਤਰ੍ਹਾਂ ਕਿ ਡਾਕਟਰ ਸਾਹਿਬ ਨੇ ਦੱਸਿਆ ਕਿ ਜਿਹੜੀ ਕਲਸ਼ ਯਾਤਰਾ ਹੈ, ਉਹਦੇ ਵਿੱਚ ਜੋ ਵੀ ਅ, ਸਮੱਗਰੀ ਹੈਗੀ ਆ, ਉਹਦੇ ਅਸੀਂ ਪੂਜਾ ਪਾਠ ਇੱਥੇ ਕਰਾਂਗੇ ਔਰ ਘਰ ਘਰ ਤੱਕ ਅਸੀਂ ਸੰਦੇਸ਼ ਪਹੁੰਚਾਵਾਂਗੇ ਕਿ ਅਯੋਧਿਆ ਦੇ ਵਿੱਚ ਜਿਹੜਾ ਭਗਵਾਨ ਰਾਮ ਜੀ ਦਾ ਜਿਹੜਾ ਭਵਿਆ ਮੰਦਿਰ ਨਿਰਮਾਣ ਹੋਇਆ ਵਾ ਔਰ ਉਹਦਾ ਸ਼ੁਭ ਆਰੰਭ ਜਿਹੜਾ ਬਾਈ ਤਰੀਕ ਨੂੰ ਹੋ ਰਿਹਾ ਵਾ। ਸਾਨੂੰ ਬੜੀ ਖੁਸ਼ੀ ਆ ਕਿ ਅਸੀਂ ਇਹਦਾ ਪਾਰਟ ਐਂਡ ਪਾਰਸਲ ਬਣਨ ਜਾ ਰਹੇ ਹਾਂ ਔਰ ਆਪਣੀ ਜ਼ਿੰਦਗੀ ਦੇ ਵਿੱਚ ਜਿਹੜਾ ਬਹੁਤ ਪੁਰਾਣਾ ਇੱਕ ਫੈਸਲਾ ਪੈਂਡਿੰਗ ਸੀ, ਉਹ ਹੋਇਆ। ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਇਹ ਚੀਜ਼ ਦੇਖੀ ਆ, ਸਾਨੂੰ ਬੜੀ
ਮੰਦਰ ਵਾਲਮੀਕੀ ਵਿੱਚ ਅਸੀਂ ਕਲਸ਼ ਲੈ ਕੇ ਆਏ ਹਾਂ। ਉਹਦੇ ਵਿੱਚ ਅਕਸ਼ਤ ਹੈਗੇ ਨੇ, ਚਾਵਲ ਨੇ ਜਿਹੜੇ ਅਯੋਧਿਆ ਤੋਂ ਆਏ ਨੇ ਔਰ ਉਹਨਾਂ ਦੀ ਦੋ ਤਿੰਨ ਦਿਨ ਇੱਥੇ ਰੱਖ ਕੇ ਪੂਜਾ ਅਰਚਨਾ ਕੀਤੀ ਜਾਏਗੀ ਔਰ ਫਿਰ ਉਹ ਚਾਵਲ ਔਰ ਭਗਵਾਨ ਅ, ਜਿਹੜਾ ਮੰਦਰ ਬਣਨ ਜਾ ਰਿਹਾ ਉਹਦਾ ਇੱਕ ਚਿੱਤਰ ਉਹ ਹਰ ਘਰ ਦੇ ਵਿੱਚ ਨਿਯੋਤੇ ਦੇ ਤੌਰ ਤੇ ਸਾਡੇ ਕਾਰਜਕਰਤਾ ਔਰ ਸਾਡੇ ਅ, ਮੰਦਰ ਕਮੇਟੀ ਦੇ ਸਦੱਸਿਆ ਹਰ ਘਰ ਦੇ ਵਿੱਚ ਉਹ ਨਿਯੋਤਾ ਦੇ ਕੇ ਆਣਗੇ ਤਾਂ ਕਿ ਲੋਕ ਵੱਧ ਤੋਂ ਵੱਧ ਭਗਵਾਨ ਰਾਮ ਲੱਲਾ ਦੇ ਦਰਸ਼ਨ ਵਾਸਤੇ ਜਾ ਸਕਣ। ਇਹ ਭਗਵਾਨ ਰਾਮ ਵੱਲੋਂ ਉੱਥੋਂ ਅਯੋਧਿਆ ਤੋਂ ਹੀ ਸਾਰਿਆਂ ਨੂੰ ਨਿਯੋਤਾ ਦਿੱਤਾ ਜਾ ਰਿਹਾ। ਅੱਜ ਉਸ ਉਪਲਕਸ਼ ਦੇ ਵਿੱਚ ਕੇਂਦਰੀ ਮੰਦਰ ਦੇ ਵਿੱਚ ਇੱਕ ਬਹੁਤ ਭਵਯ ਕਾਰਜਕ੍ਰਮ ਕੀਤਾ ਗਿਆ ਔਰ ਪੂਜਾ ਪੂਜਾ ਕੀਤੀ ਗਈ, ਮੂਲ ਮੰਤਰ ਦਾ ਜਾਪ ਕੀਤਾ ਗਿਆ ਔਰ ਪ੍ਰਭੂ ਅੱਗੇ ਅਰਦਾਸ ਕੀਤੀ ਗਈ ਕਿ ਸਾਰੇ ਜਿਹੜੇ ਹੈ ਇਹ ਮੰਦਰ ਜਿਹੜਾ ਬੜੀ ਅੱਛੀ ਤਰ੍ਹਾਂ ਬਣੇ। ਔਰ ਇਸ ਦੇ ਨਾਲ ਨਾਲ ਹੀ ਸਾਡੇ ਵਾਸਤੇ ਬੜੇ ਗਰਵ ਦਾ ਗੱਲ ਹੈ, ਬੜੀ ਖੁਸ਼ੀ ਦੀ ਗੱਲ ਹੈ, ਕਿਉਂਕਿ ਭਗਵਾਨ ਵਾਲਮੀਕੀ ਜੀ ਦੀ ਜਿਹੜੀ ਕਰਮ ਭੂਮੀ ਅੰਮ੍ਰਿਤਸਰ ਵਾਸਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਅਯੋਧਿਆ ਦੇ ਵਿੱਚ ਜਿਹੜਾ ਏਅਰਪੋਰਟ ਦਾ ਨਾਮ ਹੈ, ਉਹ ਭਗਵਾਨ ਵਾਲਮੀਕੀ ਜੀ ਦੇ ਨਾਂ ਤੇ ਰੱਖਿਆ। ਮੈਂ ਪ੍ਰਧਾਨ ਮੰਤਰੀ ਔਰ ਭਾਰਤੀ ਜਨਤਾ ਪਾਰਟੀ ਔਰ ਕੇਂਦਰ ਸਰਕਾਰ ਦੀ ਬਹੁਤ ਬਹੁਤ ਜਿਹੜੀ ਹੈ ਉਹ ਅ, ਵਧਾਈ ਵੀ ਦੇਣਾ ਔਰ ਧੰਨਵਾਦ ਵੀ ਕਰਦਾ ਵੀ ਸਾਨੂੰ ਅੰਮ੍ਰਿਤਸਰ ਵਾਸੀਆਂ ਨੂੰ ਔਰ ਪੂਰੇ ਵਾਲਮੀਕੀ ਸਮਾਜ ਨੂੰ ਇਹ ਮਾਣ ਬਖਸ਼ਿਆ ਗਿਆ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।